ਸਤਿ ਸ੍ਰੀ ਅਕਾਲ ਦੋਸਤੋ। ਮੈਂ ਅੱਜ ਮੇਰਾ ਬਹੁਤ ਹੀ ਅਜ਼ੀਜ਼, ਬਹੁਤ ਹੀ ਪਿਆਰਾ ਦੋਸਤ, ਉਹਦੇ ਰੂਬਰੂ ਕਰਾ ਰਿਹਾ ਕਿ ਅੱਜ ਉਹ ਕਹਿੰਦਾ ਵੀ ਯਾਰ ਮੈਂ ਵਾਪਸ ਘਰ ਨੂੰ ਚੱਲ ਜਾਣਾ। ਜ਼ਿੰਦਗੀ ਦਾ ਬੜਾ ਲੰਬਾ ਸਮਾਂ ਹੋ ਗਿਆ ਘਰੋਂ ਨਿਕਲੇ ਨੂੰ, ਤੇ ਅੱਜ ਫਿਰ ਡਿਸਾਈਡ ਕਰਿਆ, ਕਹਿੰਦਾ ਵੀ ਵਾਪਸ ਚਲੀਏ। ਸਮਾਂ ਵੀ ਕਰੀਬ ਤੇਈ ਤੇ ਚੌਵੀ ਸਾਲ ਹੋ ਗਏ, ਇੰਨਾ ਕੁ ਹੋ ਗਿਆ।
ਹਾਂਜੀ।
ਤੇ ਪਹਿਲਾਂ ਮੇਰੇ ਖਿਆਲ ਨਾਲ ਜਰਮਨ ਦੇ ਵਿੱਚ ਕਾਫੀ ਸਮਾਂ ਗੁਜ਼ਾਰਿਆ।
ਉਹ ਰਸ਼ੀਆ ਦੇ ਵਿੱਚ, ਜਰਮਨ 'ਚ।
Russia, German, Poland and Italy, France, Spain.
ਹੂੰ, ਸਪੇਨ ਵੀ।
Spain ਦੇ ਵਿੱਚ ਵੀ ਟਾਈਮ ਗੁਜ਼ਾਰਿਆ। ਉੱਥੋਂ ਘੁੰਮਦਾ ਘੁਮਾਉਂਦਾ ਇੰਗਲੈਂਡ ਦੇ ਵਿੱਚ ਆ ਗਿਆ। ਇੰਗਲੈਂਡ ਦੇ ਵਿੱਚ ਵੀ ਹੁਣ ਕਾਫੀ ਟਾਈਮ ਹੋ ਗਿਆ, ਨੀਅਰਲੀ ਚੌਦਾਂ ਪੰਦਰਾਂ ਸਾਲ ਹੋ ਗਏ।
ਪੰਦਰਾਂ ਸਾਲ ਹੋ ਗਏ।
ਪੰਦਰਾਂ ਸਾਲ ਹੋ ਗਏ। ਸਾਨੂੰ ਇਕੱਠਿਆਂ ਨੂੰ ਕੰਮ ਕਰਦਿਆਂ ਨੂੰ ਵੀ ਇੰਨਾ ਹੀ ਸਮਾਂ ਹੋ ਗਿਆ। ਦੇਖੋ ਸਮਾਂ ਕਿੰਨਾ ਬਲਵਾਨ ਆ। ਭਾਈ ਵੀਰ ਸਿੰਘ ਨੇ ਸੱਚ ਕਿਹਾ, ਮੈਂ ਫੜ ਫੜ ਰਹੀ ਧਰੀਕ ਸਮੇਂ ਨੇ ਇੱਕ ਨਾ ਮੰਨੀ, ਮੈਂ ਰਹੀ ਵਾਸਤੇ ਘੱਤ ਸਮੇਂ ਖਿਸਕਾਈ ਕੰਨੀ, ਮੈਂ ਕਿਵੇਂ ਨਾ ਸਕੀ ਰੋਕ ਅਟਕ ਜੋ ਪਾਈ ਭੰਨੀ। ਸਮਾਂ ਗੁਜ਼ਰਿਆ ਤੇ ਪੱਤਲੋਂ ਲੰਘੇ ਪਾਣੀ ਕਦੇ ਮੁੜ ਕੇ ਨਹੀਂ ਆਉਂਦੇ, ਇਹ ਇੱਕ ਸੱਚ ਆ। ਜਦੋਂ ਘਰੋਂ ਨਿਕਲਿਆ ਅੱਜ ਤੋਂ ਚੌਵੀ ਸਾਲ ਪਹਿਲਾਂ, ਉਹ ਪਰਿਵਾਰ ਦੇ ਜੀ, ਉਹਨਾਂ ਦੇ ਵਿੱਚ ਕੁਝ ਜੀ ਇਹੋ ਜਿਹੇ ਆ ਜਿਹੜੇ ਬਹੁਤ ਹੀ ਆਪਣੇ ਨੇੜੇ ਹੁੰਦੇ ਆ ਵੀ ਉਹ ਸ਼ਾਇਦ ਨਹੀਂ ਮਿਲਣੇ। ਜਦੋਂ ਘਰੋਂ ਨਿਕਲਿਆ ਸੀ, ਕਿੰਨੇ ਚਿਰਾਂ ਬਾਅਦ ਤੁਹਾਡੇ ਪਿਤਾ ਜੀ ਚਲੇ ਗਏ?
ਪਿਤਾ ਜੀ ਚਲੇ ਗਏ ਸੀਗੇ ਦੋ ਹਜ਼ਾਰ ਅਠਾਰਾਂ 'ਚ।
ਹੂੰ ਫੇਰ ਮਾਤਾ ਜੀ?
ਤੇ ਦੋ ਹਜ਼ਾਰ ਤੇਈ 'ਚ ਫਿਰ ਮਾਤਾ ਚਲੇ ਗਈ ਸੀ।
ਪਰ ਦੋਨਾਂ ਨੂੰ ਦੋਨਾਂ ਦਾ ਮੂੰਹ ਦੇਖਣਾ ਨਸੀਬ ਨਹੀਂ ਹੋਇਆ, ਕਿਉਂਕਿ ਕੁਝ ਮਜਬੂਰੀਆਂ ਹੁੰਦੀਆਂ ਇਨਸਾਨ ਦੀਆਂ। ਉਹ ਮਜਬੂਰੀਆਂ ਕਾਰਨ ਆਪਣੇ ਮਾਂ-ਬਾਪ ਦਾ ਮੂੰਹ ਵੀ ਨਹੀਂ ਦੇਖ ਸਕਿਆ। ਇੰਗਲੈਂਡ ਦੇ ਵਿੱਚ ਪੇਪਰ ਮਿਲਣੇ ਬੜੇ ਮੁਸ਼ਕਲ ਆ, ਜਾਂ ਤਾਂ ਫਿਰ ਕੋਈ ਵਿਆਹ ਸ਼ਾਦੀ ਹੋ ਜੇ ਜਾਂ ਫਿਰ ਕੋਈ ਕਾਨੂੰਨ ਇਹੋ ਜਿਹਾ ਆ ਜਾਵੇ ਵੀ ਜਲਦੀ ਬਣ ਜਾਏ, ਪਰ ਵੀਹ ਸਾਲ ਤੇ ਥੱਲੇ ਕੋਈ ਆਪਸ਼ਨ ਹੀ ਹੈ ਨਹੀਂ।
ਔਰ ਹੁਣ ਵਾਪਸ ਜਾਊਗਾ, ਜਾਣਾ ਤਾਂ ਭਲਾ ਆਪਣੇ ਤੂੰ ਘਰੇ ਆ, ਹਨਾ?
ਹਾਂਜੀ।
ਤੈਨੂੰ ਤੇਰੇ ਚਾਚੇ ਤਾਏ ਹੋਰ ਮੁੰਡੇ ਪਰਿਵਾਰ ਉਹਨਾਂ ਦੇ ਸਾਰੇ ਮਿਲ ਜਾਣੇ ਆ,
ਹਾਂਜੀ।
ਪਰ ਇਹਨੂੰ ਆਪਣੇ ਮਾਂ-ਬਾਪ ਉਹ ਨਹੀਂ ਮਿਲਣੇ, ਕਿਉਂਕਿ ਬੰਦਾ ਮਹਿਸੂਸ ਕਰਦਾ ਯਾਰ ਵੀ ਮੈਂ ਇੱਥੋਂ ਗਿਆ ਵੀ ਇੱਥੇ ਉਹ ਘਰ ਹੁਣ ਖਾਲੀ ਆ। ਹਾਲਾਂਕਿ ਇਹਦਾ ਭਰਾ ਇੱਕ ਹੈ, ਪਰ ਉਹ ਵੀ ਉੱਥੇ ਨਹੀਂ, ਉਹ ਵੀ ਬਾਹਰ ਸੈਟਲ ਆ, ਪਰ ਕਰ ਕੁਛ ਨਹੀਂ ਸਕਦੇ। ਪਰ ਇਹਨੇ ਡਿਸੀਜਨ ਕਰਿਆ ਵੀ ਮੈਂ ਹੁਣ ਵਾਪਸ ਘਰ ਚਲ ਜਾਣਾ, ਵੀ ਜਿੱਦਾਂ ਵੀ ਹੈਗਾ ਟਾਈਮ ਗੁਜ਼ਾਰ ਲਿਆ, ਵੀ ਲੰਘ ਗਿਆ ਸਮਾਂ, ਨਹੀਂ ਹੁਣ ਪੇਪਰਾਂ ਦਾ ਕੁਛ ਬਣਿਆ, ਇਹਦੇ ਵਿੱਚ ਕੁਛ ਨਹੀਂ ਕਰ ਸਕਦੇ। ਪਰ ਬੜਾ ਮਿਹਨਤੀ ਬੰਦਾ, ਔਰ ਜ਼ਿੰਦਗੀ ਦੇ ਵਿੱਚ ਮੈਂ ਕਹਿੰਦਾ ਵੀ ਮੈਂ ਬੜੇ ਬੰਦੇ ਦੇਖੇ ਆ, ਪਰ ਬਹੁਤ ਘੱਟ ਬੰਦੇ ਇਹੋ ਜਿਹੇ ਦੇਖੇ ਆ ਜਿਹੜੇ ਕੰਮ ਨੂੰ ਬੜੀ ਲਗਨ ਤੇ ਬੜੀ ਜ਼ਿੰਮੇਵਾਰੀ ਨਾਲ ਕਰਦੇ ਆ, ਤੇ ਟਾਈਮ ਟੂ ਟਾਈਮ ਕੰਮ ਦੇ ਉੱਤੇ ਪਹੁੰਚਣਾ, ਦੇਖਣਾ ਸਾਰਾ ਚੀਜ਼ ਇੱਧਰ ਉੱਧਰ, ਜਿੰਨੇ ਵੀ ਅਸੀਂ ਕੰਮ ਕਰਦੇ ਆ ਸਾਰਾ ਇਹਨੂੰ ਪਤਾ। ਹਾਲਾਂਕਿ ਮੈਨੂੰ ਆਪਣੇ ਸਾਨੂੰ ਟੂਲਾਂ ਟਾਲਾਂ ਦਾ ਹੋਰ ਸਮਾਨ ਕਿੱਥੇ ਪਿਆ ਕੀ ਪਿਆ ਉਹ ਸਾਰਾ ਹੀ ਇਹਨੂੰ ਪਤਾ। ਹੁਣ ਇਹਦੇ ਜਾਣ ਤੇ ਬਾਅਦ ਵੀ ਸਾਨੂੰ ਪਰੇਸ਼ਾਨੀ ਬਹੁਤ ਆਣੀ ਆ। ਚਲੋ ਚਲੋ ਜਾਣਾ ਤਾਂ ਇਹਨੇ ਆਪਣੇ ਘਰ ਹੀ ਆ, ਵੀ ਆਪਣਾ ਘਰ ਵਸਾਵੇ, ਜਾ ਕੇ ਵਿਆਹ ਕਰਾਵੇ। ਚਲੋ ਮਾਲਕ ਦੀ ਕਿਰਪਾ ਹੈ, ਜਾਇਦਾਦ ਹੈਗੀ ਹੈ ਇਹਦੇ ਕੋਲ, ਇਹੋ ਜਿਹੀ ਕੋਈ ਗੱਲ ਨਹੀਂ, ਪਰ ਜਾਣਾ ਘਰ ਆ। ਪਰ ਐਂ ਆ ਵੀ ਜਿਹੜੇ ਜੀ ਵਿਛੜ ਗਏ ਉਹ ਨਹੀਂ ਮਿਲਣੇ ਹੈਗੇ, ਬਸ ਅਫਸੋਸ ਇਸ ਗੱਲ ਦਾ ਇਹਨੂੰ। ਹੁਣ ਤੂੰ ਦੱਸ ਵੀ ਤੈਨੂੰ ਕਿਹੋ ਜਿਹਾ ਲੱਗੂਗਾ ਵੀ ਤੂੰ ਹੁਣ ਜਾਣਾ ਆ, ਕਦੇ ਸਾਡੇ ਨਾਲ ਇੰਨਾ ਟਾਈਮ ਗੁਜ਼ਾਰਿਆ ਆ, ਫਿਰ ਵੀ
ਹਾਂਜੀ ਹਾਂਜੀ।
ਵੀ ਇਹਦੀ ਇਹਦੀ ਵੀ ਕੋਈ ਯਾਦ ਯੂਦ ਆਊਗੀ ਕਿ ਨਹੀਂ?
ਯਾਦ ਤੇ ਆਉਣੀ ਆ,
ਹਾਂ
ਪਰ ਯਾਦ ਤਾਂ ਉੱਥੇ ਜਾ ਕੇ ਸਾਰਿਆਂ ਨੂੰ ਕਰਨਾ ਹੈ।
ਇਮੋਸ਼ਨਲ ਹੋ ਜਾਂਦਾ ਬੰਦਾ, ਜਜ਼ਬਾਤੀ ਹੋ ਜਾਂਦਾ, ਕੀ ਕਰ ਸਕਦਾ ਬੰਦਾ। ਪਰ ਐਂ ਆ ਵੀ ਕਰ ਕੁਛ ਨਹੀਂ ਸਕਦੇ। ਚਲੋ ਆਪਣੀ ਲਾਈਫ ਨੂੰ ਸੈਟਲ ਕਰ, ਠੀਕ ਹੈ ਨਾ, ਆਪਣਾ ਜੋ ਹੈਗਾ ਵਿਆਹ ਸ਼ਾਦੀ ਕਰਾ ਕੇ ਤੂੰ ਆਪਣਾ ਪਰਿਵਾਰ ਬਣਾ, ਤੇ ਫਿਰ ਆਪਾਂ ਤੇਰੇ ਕੋਲ ਆਵਾਂਗੇ ਲੰਘਦੇ ਵੜਦੇ ਕਿਤੇ, ਹਨਾ।
ਹਾਂਜੀ। ਹਾਂਜੀ ਹਾਂਜੀ।
ਤੇ ਫਿਰ ਵੀ ਜਿਹੜਾ ਬਾਹਰ ਦਾ ਐਕਸਪੀਰੀਅੰਸ ਆ ਤੇਰੇ ਨਾਲ ਯੂਰਪ ਦਾ ਰਿਹਾ, ਤੂੰ ਜਰਮਨ 'ਚ ਕਿੰਨਾ ਟਾਈਮ ਲਾਇਆ?
ਜਰਮਨ 'ਚ ਛੇ ਸਾਲ।
ਛੇ ਸਾਲ ਜਰਮਨ ਦੇ ਵਿੱਚ ਲਾਏ ਉੱਥੇ। ਪਰ ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ, ਇਹਨੂੰ ਬਹੁਤ ਐਕਸਪੀਰੀਅੰਸ ਆ ਹੋਟਲ, ਰੈਸਟੋਰੈਂਟ ਜਾਂ ਕੋਈ ਪੀਜੇ ਦਾ, ਮਿਹਨਤੀ ਹੈ ਇਹ, ਉੱਥੇ ਵੀ ਬਹੁਤ ਕਾਮਯਾਬ ਹੋ ਜਾਏਗਾ।
ਕਿਉਂਕਿ ਕਿਉਂਕਿ ਤੈਨੂੰ ਕਰਨੇ ਆਉਂਦਾ ਨਾ, ਤੈਨੂੰ ਪਤਾ ਹੈ ਦੁਨੀਆ ਦਾ ਕਿਆ ਟੇਸਟ ਹੈਗਾ, ਕਿੱਦਾਂ ਦਾ ਟੇਸਟ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਇਸ ਕਰਕੇ ਇਹ ਕਾਮਯਾਬ ਬੰਦਾ ਹਰ ਜਗ੍ਹਾ, ਹਰ ਫੀਲਡ ਦੇ ਵਿੱਚ। ਮੇਰੇ ਖਿਆਲ ਨਾਲ ਕੰਸਟਰਕਸ਼ਨ ਦੇ ਵਿੱਚ ਤਾਂ ਬਹੁਤ ਜ਼ਿਆਦਾ ਕਾਮਯਾਬ ਆ। ਚੱਲ ਜੇ ਕੰਸਟਰਕਸ਼ਨ ਦਾ ਨਹੀਂ ਕਰਨਾ, ਉੱਥੇ ਜਾ ਕੇ ਕੋਈ ਫਾਸਟ ਫੂਡ ਦਾ ਤੂੰ ਕੰਮ ਕਰ ਸਕਦਾ, ਹਨਾ?
ਹਾਂਜੀ ਹਾਂਜੀ।
ਤੇ ਬਥੇਰੇ ਕੰਮ ਹੈਗੇ ਆ, ਲੋਕ ਹੋਰ ਵੀ ਕਰਦੇ ਹੀ ਆ।
ਹਾਂਜੀ ਹਾਂਜੀ।
ਆਪਾਂ ਕਿੰਨੀਆਂ ਹੁਣ ਵੀਡੀਓ ਦੇਖਦੇ ਆ, ਲੋਕ ਬਾਹਰੋਂ ਜਾ ਕੇ ਕਰਦੇ ਯਾਰ ਉੱਥੇ, ਹਨਾ?
ਹਾਂਜੀ ਹਾਂਜੀ।
ਤੂੰ ਤਾਂ ਬਾਹਰ ਹੱਥੀਂ ਕਰਿਆ ਹੋਇਆ ਕੰਮ ਆ, ਤੇ ਤੈਨੂੰ ਕੋਈ ਵੀ ਡਰਨੇ ਘਬਰਾਉਣੇ ਦੀ ਵੈਸੇ ਲੋੜ ਤਾਂ ਹੈ ਨਹੀਂ।
ਹਾਂਜੀ।
ਪਰ ਅਸੀਂ ਚਾਹੁੰਦੇ ਸੀ ਵੀ ਤੂੰ ਚਲੋ ਇਕੱਠੀ ਰਹਿੰਦੇ, ਇੰਨਾ ਟਾਈਮ ਲੰਘ ਗਿਆ ਆਪਾਂ ਨੂੰ, ਚਲੋ ਕਰੀ ਜਾਂਦੇ, ਪਰ ਜੋ ਮਨਜ਼ੂਰ ਆ ਰੱਬ ਨੂੰ ਉਹੀ ਹੁੰਦਾ, ਠੀਕ ਹੈ ਨਾ?
ਹਾਂਜੀ।
ਤੇ ਅਸੀਂ ਕਾਫੀ ਟਾਈਮ ਤੋਂ ਇਕੱਠੇ ਆ। ਸਾਡੇ ਵਿੱਚ ਇੱਕ ਸਾਡਾ ਹੋਰ ਦੋਸਤ ਸੀਗਾ, ਉਹ ਵੀ ਸਾਡੇ ਨਾਲ ਇਕੱਠਾ ਸੀ, ਪਰ ਉਹ ਜ਼ਿੰਦਗੀ ਉਹ ਸਾਡੇ ਨਾਲ ਬਹੁਤ ਟਾਈਮ ਗੁਜ਼ਾਰਿਆ, ਪਰ ਉਹ ਹੁਣ ਸਾਡੇ ਨਾਲ ਨਹੀਂ ਹੈਗਾ। ਉਹ ਇਸ ਦੁਨੀਆ ਨੂੰ, ਇਹ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਬਹੁਤ ਹੀ ਯੰਗ ਏਜ ਦੇ ਵਿੱਚ ਚਲਾ ਗਿਆ। ਸਾਨੂੰ ਉਹਦਾ ਵੀ ਬੜਾ ਅਫਸੋਸ ਆ। ਜੇ ਉਹ ਹੁੰਦਾ ਨਾ, ਉਹਨੇ ਵੀ ਨਾਲ ਅੱਜ ਇਹਦੇ ਨਾਲ ਹੋਣਾ ਸੀ ਇੱਥੇ।
ਹਾਂਜੀ, ਉਹ ਤਾਂ ਮੈਨੂੰ ਕਹਿੰਦਾ ਸੀ ਨਾ ਜਾ, ਨਾ ਜਾ, ਲੇਕਿਨ ਉਹ ਆਪ ਛੱਡ ਕੇ ਚਲਾ ਗਿਆ।
ਹਾਂ, ਪਰ ਹੂੰ ਕਾਫੀ ਇਕੱਠਿਆਂ ਟਾਈਮ ਗੁਜ਼ਾਰਿਆ ਸ਼ੁਰੂਆਤ ਦੇ ਲਾ ਕੇ ਐਂਡ ਤੱਕ। ਚਲੋ ਹੁਣ ਖੱਟੀਆਂ ਮਿੱਠੀਆਂ ਯਾਦਾਂ ਮਿੱਤਰਾ,
ਹਾਂਜੀ ਹਾਂਜੀ।
ਹਨਾ? ਤੇ ਇਹਨਾਂ ਦੇ ਨਾਲ ਸਮਾਂ ਹੈ, ਚਲੋ ਜ਼ਿੰਦਗੀ ਨਹੀਂ ਰੁਕਦੀ। ਕੰਮਕਾਰ ਆਪਣੇ ਵਿੱਚ ਖਿਆਲ ਰੱਖੋ, ਕਿਤੇ ਵੀ ਕੰਮ ਕਰਨਾ ਮਿਹਨਤ ਤੇ ਪਰਮਾਤਮਾ ਤੇ ਭਰੋਸਾ ਰੱਖ ਕੇ ਕਰੀਏ, ਕਿਸੇ ਦਾ ਮਾੜਾ ਨਾ ਕਰੀਏ। ਬਸ ਇਹੀ ਚੀਜ਼ ਆ ਸਭ ਤੋਂ ਵੱਡੀ, ਵੀ ਮਾੜਾ ਨਾ ਕਿਸੇ ਦਾ ਕਰੀਏ।
ਹਾਂਜੀ।
ਤੇ ਹੋਰ ਕੋਈ ਗੱਲ ਕਹਿਣੀ ਚਾਹੁੰਦਾ ਹੋਵੇਂ ਤੂੰ?
ਬਸ ਕਹਿਣਾ ਇਹੀ ਚਾਹੁੰਦਾ ਵੀ ਬਾਹਰ ਆਉਣਾ ਬਹੁਤ ਔਖਾ ਆ, ਵੀ ਉੱਥੇ ਰਹਿ ਕੇ ਆਪਣੀ ਮਿਹਨਤ ਕਰੋ, ਉੱਥੇ ਆਪਣੀ ਮਿਹਨਤ ਨਾਲ ਜੇ ਕੋਈ ਕਰ ਸਕਦੇ ਆ ਤੇ ਕਰੋ।
ਹਾਂ
ਬਾਹਰ ਰਹਿਣਾ ਕਰਨਾ ਬਹੁਤ ਮੁਸ਼ਕਿਲ ਆ।
ਹਾਂ।
ਬਹੁਤ ਲਾਈਫ ਇੱਥੇ ਹਾਰਡ ਆ, ਈਜ਼ੀ ਨਹੀਂ ਹੈਗੀ ਜਿੰਨਾ ਲੋਕ ਸਮਝਦੇ ਆ।
ਹੂੰ ਹੂੰ
ਇੱਕ ਆਪਣੇ ਪਰਿਵਾਰ ਨੂੰ ਛੱਡ ਕੇ ਆਉਣਾ, ਬਾਅਦ ਦੇ ਵਿੱਚ ਪਤਾ ਨਹੀਂ ਮਿਲਣਾ ਜਾਂ ਨਹੀਂ ਮਿਲਣਾ, ਬਹੁਤ ਮੁਸ਼ਕਿਲ ਹੈ।
ਹੂੰ ਹੂੰ
ਮੈਂ ਤਾਂ ਇਹੋ ਕਹੂੰਗਾ ਵੀ ਕੋਈ ਵੀ ਮੇਰਾ ਵੀਰ ਭੈਣ ਭਰਾ ਜੀ ਉੱਥੇ ਸਹੀ ਆ ਤੇ ਆਪਣਾ ਉੱਥੇ ਹੀ ਕਮਾਈ ਕਰੋ, ਇਹਨਾਂ ਦੇਸ਼ਾਂ ਵਿੱਚ ਨਾ ਆਓ।
ਹੂੰ ਇਹ ਵੀ ਗੱਲ ਇੱਕ ਸੱਚ ਹੈ ਵੀ ਬਾ ਉੱਥੇ ਬੈਠਾ ਬੰਦਾ ਸੋਚਦਾ ਵੀ ਯਾਰ ਉੱਥੇ ਪਤਾ ਨਹੀਂ ਕੀ ਆ ਕੀ ਹੈਗਾ, ਪਰ ਦੇਖ ਲਓ ਤੁਹਾਡੇ ਸਾਹਮਣੇ ਇੱਕ ਮਿਸਾਲ ਆ ਜਿਉਂਦੀ ਜਾਗਦੀ ਵੀ ਬੰਦਾ ਬਾਹਰ ਆਇਆ। ਚਲੋ ਹਰ ਇੱਕ ਬੰਦਾ ਸੋਚਦਾ ਮੈਂ ਕੁਝ ਬਣਾ, ਮੈਂ ਕਮਾਈ ਕਰਾਂ, ਮੈਂ ਫਿਊਚਰ ਮੇਰਾ ਇਹੋ ਜਿਹਾ ਹੋਵੇ, ਪਰ ਮਾਂ-ਬਾਪ ਵੀ ਚਲੇ ਗਏ। ਮਾਂ-ਬਾਪ ਜਾਣ ਤੇ ਬਿਨਾਂ ਦੇਖੋ ਘਰ ਦੇ ਵਿੱਚ ਕੀ ਹੋਊਗਾ, ਘਰ ਦੇ ਵਿੱਚ ਕਿੰਨੀ ਉਦਾਸੀ ਆ ਤੇ ਇਹਦੇ ਮਨ 'ਚ ਕਿੰਨੀ ਉਦਾਸੀ ਹੋਊਗੀ। ਇਹਨੇ ਜਦੋਂ ਜਾ ਕੇ ਦੇਖਣਾ ਆਪਣੇ ਘਰ ਨੂੰ ਤੇ ਮਾਂ-ਬਾਪ ਉੱਥੇ ਹੋਣੇ ਨਹੀਂ, ਉਹ ਤਾਂ ਕੁਝ ਨਹੀਂ ਕਰ ਸਕਦਾ, ਕੋਈ ਕੁਝ ਨਹੀਂ ਕਰ ਸਕਦਾ। ਪਰ ਐ ਆ ਵੀ ਜੇ ਕੰਮਕਾਰ ਕਿਸੇ ਦਾ ਉੱਥੇ ਸੈੱਟ ਆ, ਹਰ ਇੱਕ ਕੋਈ ਕਰਨਾ ਚਾਹੁੰਦਾ ਆ, ਉੱਥੇ ਵੀ ਲੋਕ ਕੰਮ ਕਰਦੇ ਆ, ਨਾਲੇ ਪਰਿਵਾਰ ਦੇ ਵਿੱਚ ਰਹਿਣਾ।
ਉੱਥੇ ਹੀ ਕਰੋ ਜਿੰਨੇ ਕਰਨਾ ਜੀ, ਇੱਥੇ ਤੇ ਬਹੁਤ ਮੁਸ਼ਕਿਲ, ਬਹੁਤ ਹਾਰਡ ਹੈ।
ਹੂੰ
ਮੈਂ ਤਾਂ ਇਹੋ ਹੀ ਕਹੂੰਗਾ ਵੀ ਚੁੱਪ ਕਰਕੇ ਆਪਣਾ ਉੱਥੇ ਰਹੋ, ਜੇ ਉੱਥੇ ਵਧੀਆ ਟਾਈਮ ਨਿਕਲਦਾ ਆ ਤੁਹਾਡੇ ਕੋਲ, ਜੇ ਕੁਛ ਕੰਮ ਕਰਨ ਨੂੰ ਕੁਛ ਹੈਗਾ ਤੇ ਵਧੀਆ ਆ, ਪਰ ਬਾਹਰ ਨਾ ਆਓ ਬਸ।
ਹੂੰ
ਬਹੁਤ ਹਾਰਡ ਹੈ ਇੱਥੇ।
ਬੜਾ ਗਲਤ ਹੈ ਜੀ, ਸੱਚ ਆ। ਇਹਨੇ ਇਸ ਜ਼ਿੰਦਗੀ ਨੂੰ ਦੇਖਿਆ ਆ, ਸਾਰਾ ਯੂਰਪ ਘੁੰਮਿਆ ਆ, ਸਾਰੇ ਪਾਸੇ ਦੇਖ ਕੇ ਲੋਕਾਂ ਦੇ ਹਾਲਾਤ ਵੀ ਅਸੀਂ ਦੇਖਦੇ ਆ ਰੋਜ਼ ਦੀ ਰੋਜ਼, ਕਿਉਂਕਿ ਪਹਿਲਾਂ ਵਰਗੇ ਹੁਣ ਬਾਹਰ ਨਹੀਂ ਰਹੇ। ਇਹ ਵੀ ਇੱਕ ਗੱਲ ਸੱਚ ਹੈ ਨਾ।
ਹਾਂਜੀ।
ਪਹਿਲਾਂ ਥੋੜਾ ਜਿਹਾ ਦਸ ਸਾਲ ਪਿੱਛੇ ਚੱਲ ਜਾਈਏ, ਪੰਦਰਾਂ ਸਾਲ ਪਿੱਛੇ ਚੱਲ ਜਾਈਏ, ਉਦੋਂ ਕੋਈ ਹੋਰ ਸਟੋਰੀ ਸੀ।
ਹਾਂਜੀ।
ਹੁਣ ਤਾਂ ਕਿਤੇ ਕੋਈ ਜੰਗ ਲੱਗ ਗਈ, ਕਿਤੇ ਕੁਛ ਹੋ ਗਿਆ, ਲੋਕਾਂ ਦੇ ਉੱਤੇ ਵਜਨ ਆ, ਟੈਕਸਾਂ ਦਾ ਵਜਨ ਆ, ਫੂਡ ਮਹਿੰਗਾ ਆ, ਹਰ ਚੀਜ਼ ਮਹਿੰਗੀ ਹੋ ਗਈ। ਪਰ ਉਹ ਤਾਂ ਹਰ ਇੱਕ ਦਾ ਆਪਣਾ ਆਪਣਾ ਡਿਸੀਜਨ ਆ, ਜਿਹਨੂੰ ਜਿੱਥੇ ਚੰਗਾ ਲੱਗਦਾ ਉਹ ਜਾਵੇ ਆਵੇ, ਐ ਨਹੀਂ ਅਸੀਂ ਕਹਿੰਦੇ। ਪਰ ਮੁਸ਼ਕਲ ਬਹੁਤ ਆ। ਪਰ ਜੇ ਪੇਪਰ ਨਾ ਹੋਣ ਉਹ ਤੋਂ ਵੀ ਜ਼ਿਆਦਾ ਮੁਸ਼ਕਲ ਆ, ਕਿਉਂਕਿ ਪੇਪਰ ਨਾ ਹੋਣ ਕਾਰਨ ਇਹ ਆਪਣੇ ਮਾਂ-ਬਾਪ, ਆਪਣੀ ਮਾਂ ਦਾ ਮੂੰਹ ਨਹੀਂ ਦੇਖ ਸਕਿਆ, ਆਪਣੇ ਬਾਪ ਦਾ ਮੂੰਹ ਨਹੀਂ ਦੇਖ ਸਕਿਆ। ਕਿਉਂਕਿ ਨਹੀਂ ਤਾਂ ਜੇ ਕਿਤੇ ਇਹੀ ਚੀਜ਼ ਹੁੰਦੀ ਬੰਦਾ ਜਾ ਸਕਦਾ, ਪਰ ਕੀ ਕਰੇ, ਕੁਛ ਨਹੀਂ ਕਰ ਸਕਦਾ, ਮਜਬੂਰੀ ਆ। ਤੇ ਮੇਰੇ ਵੱਲੋਂ ਜਾਂ ਮੇਰੇ ਹੋਰ ਦੋਸਤਾਂ ਵੱਲੋਂ, ਜਿਨ੍ਹਾਂ ਜਿਨ੍ਹਾਂ ਨਾਲ ਅਸੀਂ ਇਕੱਠੇ ਰਹੇ ਹਾਂ ਤੇ ਇੱਕੇ ਘਰ 'ਚ ਰਹੇ ਹਾਂ, ਤੇ ਉਹਨਾਂ ਵੱਲੋਂ ਵੀ ਸਾਰਿਆਂ ਵੱਲੋਂ ਗੁੱਡ ਲੱਕ ਆ ਤੈਨੂੰ, ਗੁੱਡ ਗੁੱਡ ਵਿਸ਼ਿਸ ਆ। ਰੱਬ ਤੇਰਾ ਭਲਾ ਕਰੇ, ਜੋ ਵੀ ਤੂੰ ਕੰਮ ਕਰੇ ਕਾਮਯਾਬ ਹੋਵੇਂ, ਹਨਾ। ਬਾਕੀ ਨਸ਼ੇ ਪਾਣੀ ਤੋਂ, ਹੋਰ ਚੀਜ਼ਾਂ ਤੋਂ, ਇਦਾਂ ਦੀਆਂ ਤੋਂ ਦੂਰ ਰਵੇ, ਲੋਕਾਂ ਨੂੰ ਜਾ ਕੇ ਦੱਸੀ।
ਹਾਂਜੀ। ਹਾਂਜੀ।
ਤੇ ਬਾਕੀ ਕੋਸ਼ਿਸ਼ ਕਰੀ ਵੀ ਜਿੰਨਾ ਵੀ ਤੂੰ ਆਪਣਾ ਕੰਮ ਕਰੇ, ਆਪਣੀ ਲਗਨ, ਆਪਣੀ ਮਿਹਨਤ, ਪਰ ਐ ਹੋਵੇ ਵੀ ਬੰਦੇ ਨੇ ਹਾਂ ਵੀ ਆਇਆ, ਬੰਦੇ ਨੇ ਕੁਝ ਕਰਿਆ, ਠੀਕ ਆ ਨਾ, ਇਹੋ ਜਿਹਾ ਜਜ਼ਬਾ ਹੋਣਾ ਚਾਹੀਦਾ।
ਹਾਂਜੀ। ਹਾਂਜੀ।
ਤੇ ਆਹ ਸਾਡੀ ਲਾਫਟ, ਇਹ ਮਤਲਬ ਸਮਝ ਲਓ ਵੀ ਅੱਜ ਦੀ ਲਾਸਟ ਆ, ਬਸ ਪੇਂਟ ਦਾ ਕੰਮ ਚੱਲਦਾ ਹੁਣ ਇੱਥੇ। ਤੇ ਇਹ ਤੇਰਾ ਏਰੀਏ ਦੀ, ਆਹ ਏਰੀਏ ਦੀ ਲਾਸਟ ਜੌਬ ਆ। ਤੇ ਹੋਰ ਹਫਤੇ ਨੂੰ ਇਹਨੇ ਵਾਪਸ ਆਪਣੇ ਮੁਲਕ ਪੰਜਾਬ, ਆਪਣੇ ਘਰ ਤੇ ਚਲੇ ਜਾਣਾ। ਤੇ ਬਾਕੀ ਵਿਆਹ ਕਰਾਈ ਜਾ ਕੇ, ਠੀਕ ਆ?
ਹਾਂਜੀ। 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 ਹਾਂਜੀ।
ਤੇ ਵਿਆਹ ਦੇ ਉੱਤੇ ਸਾਨੂੰ ਜ਼ਰੂਰ ਸੱਦੀ।
ਜ਼ਰੂਰ ਜ਼ਰੂਰ।
ਤੇ ਮੈਂ ਵੀ ਦੁਆ ਕਰਦਾ, ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਤੇਰਾ ਜਲਦੀ ਵਿਆਹ ਹੋਵੇ, ਫੇਰ ਆਪਾਂ ਤੇਰੇ ਵਿਆਹ ਦੇ ਉੱਤੇ ਆਈਏ ਤੇ ਚਲੋ ਰਲ ਮਿਲ ਕੇ ਖੁਸ਼ੀਆਂ ਮਨਾਈਏ ਫਿਰ, ਠੀਕ ਹੈ ਨਾ?
ਹਾਂਜੀ। ਹਾਂਜੀ। ਹਾਂਜੀ।
ਤੇ ਬਾਕੀ ਖੁਸ਼ ਰਹਿ ਜ਼ਿੰਦਗੀ ਦੇ ਵਿੱਚ। ਹੋਰ ਜੇ ਸਾਤੋਂ ਵੀ ਕਦੇ ਕੋਈ ਗਲਤੀ ਹੋ ਗਈ ਹੋਵੇ, ਜਿੱਦਾਂ ਆਪਾਂ ਕੰਮਕਾਰ ਕਰਦੇ ਆ, ਕਦੇ ਕਦੇ ਏਦਾਂ ਵੀ ਕਹਿ ਦਿੰਦੇ ਯਾਰ ਐ ਉਹ ਕਿਤੇ ਹੋ ਜਾਂਦਾ, ਉਹਦੇ ਲਈ ਆਪਾਂ ਮਾਫੀ ਚਾਹੁੰਦੇ ਆ।
ਹਾਂਜੀ। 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 ਹਾਂਜੀ।
ਆਪਾਂ ਦਿਲੋਂ ਕਦੇ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਠੀਕ ਹੈ ਨਾ?
ਨਹੀਂ ਨਹੀਂ।
ਤੇ ਟਰਾਈ ਕਰੀ ਆ ਜਿੰਨੀ ਵੀ ਕਿਸੇ ਦੀ ਹੈਲਪ ਕਰੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਤੈਨੂੰ ਤਾਂ ਪਤਾ ਹੀ ਆ ਵੀ ਆਪਾਂ ਕਦੇ ਵੀ ਕਿਸੇ ਦਾ ਇਦਾਂ ਨਹੀਂ ਕਰਿਆ ਵੀ ਕੋਈ ਫਾਇਦਾ ਨਹੀਂ ਚੁੱਕਿਆ, ਜੋ ਵੀ ਬਣਦਾ, ਜੋ ਵੀ ਕਿਸੇ ਦਾ ਹੈਗਾ ਉਹ ਕਰਿਆ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਵੀ ਕੋਈ ਵੀ ਫੇਰ ਵੀ ਕਦੇ ਹੋ ਜਾਂਦੀ ਆ ਜਾਣੇ ਅਣਜਾਣੇ ਵਿੱਚ, ਹਨਾ?
ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਗਲਤੀ ਨਹੀਂ ਹੋਈ, ਬਹੁਤ ਵਧੀਆ ਰਹੇ ਆ।
ਹੂੰ।
ਬਹੁਤ ਲੰਮਾ ਟਾਈਮ ਕੰਮ ਕੀਤਾ ਆ।
ਹਾਂ।
ਇੰਨਾ ਟਾਈਮ ਕੋਈ ਆ ਮੈਂ ਦੇਖਿਆ ਹੋ ਜੀ ਇੰਨਾ ਟਾਈਮ ਕੱਢ ਸਕਦਾ ਕਿਤੇ, ਪਰ ਮੈਂ ਬਹੁਤ ਲੌਂਗ ਟਾਈਮ ਕੰਮ ਕੀਤਾ ਹੈ, ਮੈਨੂੰ ਬਹੁਤ ਵਧੀਆ ਲੱਗਾ ਹੈ।
ਹੂੰ।
ਕੋਈ ਪਰੇਸ਼ਾਨੀ ਨਹੀਂ, ਕੋਈ ਪ੍ਰੋਬਲਮ ਨਹੀਂ ਸੀ।
ਹੂੰ। ਆਹ ਚੌਦਾਂ ਪੰਦਰਾਂ ਸਾਲ ਹੋ ਗਏ ਆਪਾਂ ਇਕੱਠੇ ਕੰਮ ਕਰਦੇ ਆ।
ਹਾਂਜੀ ਹਾਂਜੀ।
ਹਾਂ ਯਾਰ, ਚੌਦਾਂ ਪੰਦਰਾਂ ਸਾਲ ਬਹੁਤ ਬੜਾ ਇੱਕ ਜ਼ਿੰਦਗੀ ਦਾ ਵੱਡਾ ਅਰਸਾ ਹੈ।
ਹਾਂਜੀ ਹਾਂਜੀ।
ਤੇ ਪਤਾ ਹੀ ਨਹੀਂ ਲੱਗਿਆ ਯਾਰ ਸਮਾਂ ਕਿੱਦਾਂ ਲੰਘ ਗਿਆ।
ਹਾਂਜੀ।
ਪਤਾ ਲੱਗਦਾ ਵੀ ਆਪਾਂ ਇੰਨਾ ਟਾਈਮ ਕੰਮ ਕਰਿਆ
ਨਾ।
ਹੈ?
ਨਾ, ਲੱਗਦਾ ਹੀ ਨਹੀਂ।
ਲੱਗਦਾ ਹੀ ਨਹੀਂ ਪਤਾ ਯਾਰ ਵੀ ਇੰਨਾ ਟਾਈਮ ਅਸੀਂ ਕੰਮ ਕਰਿਆ ਇਕੱਠਿਆਂ ਨੇ। ਦੇਖ ਲਾ, ਹੁਣ ਤੂੰ ਇੱਥੇ ਆ ਕੰਮ ਤੇ ਹੋਰ ਬੰਦੇ ਤਾਂ ਆਣੇ ਆ, ਪਰ ਤੈਨੂੰ ਤਾਂ ਹੁਣ ਫੋਨ ਹੀ ਕਰਨਾ ਪੈਣਾ, ਭਾਈ ਕਿੱਦਾਂ ਆ,
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੈਂ? ਤੇ ਚਲੋ ਹੋਰ ਹਫਤਾ ਇੱਥੇ ਕੰਮ ਕਰਨਾ ਬੰਦਿਆਂ ਨੇ।
ਹਾਂਜੀ ਹਾਂਜੀ।
ਤੇ ਚਲੋ ਕੰਮ ਤੂੰ ਆ ਸਾਰਾ ਕਰਿਆ ਆ, ਕਿੰਨਾ ਕੰਮ ਕਰਿਆ ਤੈਂ ਯਾਰ, ਤੇਰੇ ਸਾਰਾ ਤੂੰ ਬਣਾਇਆ ਇਹ, ਤੇ ਬੜੀ ਖੁਸ਼ੀ ਵਾਲੀ ਗੱਲ ਆ। ਤੇ ਬਾਕੀ ਬਹੁਤ ਮਿਹਨਤੀ ਆ, ਬਹੁਤ ਇਮਾਨਦਾਰ ਆ। ਤੇ ਇਹਦੀ ਮੈਂ ਤੈਨੂੰ ਮਤਲਬ ਮੂੰਹ ਤੇ ਨਹੀਂ, ਪਿੱਛੇ ਵੀ ਗੱਲ ਕਰਦਾ ਆ ਵੀ ਤੇਰੇ ਵਰਗਾ ਬੰਦਾ ਬਹੁਤ ਘੱਟ ਮਿਲਦਾ ਦੁਨੀਆ ਦੇ ਵਿੱਚ, ਪਰ ਜਿਹੜਾ ਤੈਨੂੰ ਸਮਝ ਸਕੇ।
ਹਾਂਜੀ ਹਾਂਜੀ।
ਕਈ ਲੋਕ ਕਿਸੇ ਦੀ ਸਮਝਦੇ ਨਹੀਂ ਹੈਗੇ, ਉਹਦੀ ਉਹਦੇ ਲਈ ਇਦਾਂ ਕਹਿੰਦੇ ਵੀ ਨਹੀਂ ਹੈਗੇ ਵੀ ਯਾਰ ਤੂੰ ਬੰਦਾ ਇਦਾਂ ਦਾ ਇਦਾਂ ਆ। ਤੇ ਮੈਨੂੰ ਪਤਾ ਤੂੰ ਬਹੁਤ ਇਮਾਨਦਾਰ ਆ ਤੇ ਤੂੰ ਕਿਸੇ ਦਾ ਕੋਈ ਮਾੜਾ ਨਹੀਂ ਕਰੂੰਗਾ। ਬਾਕੀ ਜ਼ਿੰਦਗੀ ਦੇ ਵਿੱਚ ਮੈਂ ਕਹਿੰਦਾ ਕਾਮਯਾਬ ਹੋ ਤੇ ਆਪਣਾ ਘਰ ਵਸਾ, ਤੇ ਪ੍ਰਮਾਤਮਾ ਚੜ੍ਹਦੀ ਕਲਾ ਰੱਖੂਗਾ।
ਹਾਂਜੀ।
ਤੇ ਕਹਿ ਦਈਏ ਫਿਰ ਸਤਿ ਸ੍ਰੀ ਅਕਾਲ।
ਹਾਂਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਆਹ ਕਰ ਦੇ। ਲੈ ਵੀ ਲਾਲ ਸਿੰਘ।
ਲੈ ਰੱਬ ਦਾ ਨਾਮ ਲੈਤਾ ਤੂੰ।
ਚੌਦਾਂ ਪੰਦਰਾਂ ਸਾਲ ਬਾਅਦ ਫਿਰ
ਵਾਪਸੀ। ਠੀਕ ਹੈ ਜੀ, ਸਹੀ।